ਦੋ ਮਹੀਨਿਆਂ ਤੋਂ ਮੋਨੋਟਾਈਜੇਸ਼ਨ ਬੰਦ ਸੀ ਬਾਈ ਦੀ, ਸਿਰਫ ਪੰਜ ਮਿੰਟਾਂ ਦੇ ਵਿੱਚ ਆਪਾਂ ਔਨ ਕਰਕੇ ਦੇਤੀ ਆ। ਤੇ ਬਾਈ ਦੇ ਸਤੱਤਰ ਹਜ਼ਾਰ ਫੋਲੋਵਰ ਆ। ਵਧੀਆ ਬਾਈ ਜਿਹੜਾ ਫੇਸਬੁੱਕ ਤੋਂ ਪੈਸੇ ਕਮਾ ਰਿਹਾ ਸੀ, ਪਰ ਕੁਝ ਕੁ ਗਲਤੀਆਂ ਕਰਕੇ ਬਾਈ ਦੀ ਜਿਹੜੀ ਆ ਮੋਨੋਟਾਈਜੇਸ਼ਨ ਬੰਦ ਹੋ ਗਈ ਸੀ। ਸਿਰਫ ਪੰਜ ਮਿੰਟ ਲਾਏ, ਪੰਜ ਮਿੰਟਾਂ ਦੇ ਵਿੱਚ ਆਪਾਂ ਔਨ ਕਰਕੇ ਦਿਖਾਤੀ। ਮੈਂ ਤੁਹਾਨੂੰ ਪੇਜ ਦਾ ਸਟੇਟਸ ਵੀ ਦਿਖਾ ਰਿਹਾ ਕਿ ਕਿਸ ਤਰੀਕੇ ਬਾਈ ਦਾ ਪੇਜ ਸੀ। ਦੋ ਬਾਈ ਨੂੰ ਕਾਪੀਰਾਈਟ ਲੱਗੇ ਹੋਏ ਸੀ ਤੇ ਕੁਝ ਕੁ ਗਲਤੀਆਂ ਜਿਹੜੀਆਂ ਬਾਈ ਕਰ ਰਿਹਾ ਸੀ ਉਹ ਤੁਸੀਂ ਨਹੀਂ ਕਰਨੀ, ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਬਾਈ ਹੋਰੇ ਡੱਬ ਵਾਲੀ ਮੰਡੀ ਤੋਂ ਆਏ ਆ, ਸੌ ਕਿਲੋਮੀਟਰ ਦੇ ਕਰੀਬ ਆਪਣੇ ਤੋਂ ਪੈ ਜਾਂਦਾਗਾ। ਤੇ ਬਾਈ ਆਉਣਾ ਇੱਥੇ ਸਫਲ ਹੋ ਗਿਆ ਕਿ ਵੇਸਟ ਹੋ ਗਿਆ? ਫਿਰ ਤੁਹਾਡਾ ਹੱਲ ਹੋ ਗਿਆ ਨਾ?
ਨਹੀਂ ਜੀ, ਸਫਲ ਹੋਇਆ ਜੀ, ਪੰਜ ਮਿੰਟਾਂ 'ਚ ਹੀ ਹੋਇਆ। ਬਾਕੀ ਸਹੀ ਗੱਲ ਹੋਈ, ਜਿਹੜੀ ਮੈਂ ਵੀਡੀਓ 'ਚ ਦੇਖਦੇ ਸੀ ਨਾ ਅਸੀਂ, ਉਵੇਂ ਹੀ ਹੋਇਆ ਜੀ।
ਹੂੰ ਕਈ ਚੀਜ਼ਾਂ ਹੁੰਦੀਆਂ ਬਾਈ ਜਿਹੜੀਆਂ ਮਤਲਬ ਤੁਹਾਡੇ ਕੋਲ ਆ ਕੇ ਸਮਝ ਨਹੀਂ ਆਉਂਦੀਆਂ ਹਨਾ, ਕੋਲੇ ਆ ਕੇ ਹੀ ਸਮਝਣੀਆਂ ਪੈਂਦੀਆਂ ਨੇ। ਤਾਂ ਕਰਕੇ ਬਾਈ ਵਰਗਿਆਂ ਨੂੰ ਕੋਲੇ ਬੁਲਾਇਆ ਸੀ, ਬਾਈ ਤੁਹਾਡਾ ਇੱਥੇ ਆ ਕੇ ਹੱਲ ਕਰ ਦਾਂਗੇ ਹਨਾ। ਪ੍ਰੋਪਰ ਬਾਈ ਦਾ ਹੱਲ ਕਰਕੇ ਦਿੱਤਾ ਸਿਰਫ ਪੰਜ ਮਿੰਟਾਂ ਦੇ ਵਿੱਚ। ਕਈ ਵਾਰ ਆਪਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ। ਤੇ ਬਾਈ ਦੇ ਪੇਜ ਦਾ ਸਟੇਟਸ ਵੀ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਤੇ ਬਾਈ ਦੇ ਕੋਲ ਦੇਖੋ ਇਸ ਤਰੀਕੇ ਆਇਆ ਹੋਇਆ ਸੀਗਾ, ਪ੍ਰੋਫਾਈਲ ਦਾ ਐਕਸੈਸ ਜਿਹੜਾ ਉਹ ਖਤਮ ਹੋ ਗਿਆ ਸੀ, ਯਾਨੀ ਕਿ ਮੋਨੋਟਾਈਜੇਸ਼ਨ ਦਾ ਐਕਸੈਸ ਬਿਲਕੁਲ ਵੀ ਨਹੀਂ ਸੀ। ਹੋ ਸਕਦਾ ਤੁਹਾਡੇ ਵੀ ਇਹ ਪ੍ਰੋਬਲਮ ਆਈ ਹੋਵੇ, ਤਾਂ ਇਹ ਪ੍ਰੋਬਲਮ ਹੱਲ ਵੀ ਕਰਕੇ ਦਿੱਤੀ ਹੈ ਬਾਈ ਦੀ, ਕਿਉਂਕਿ ਬਾਈ ਨੇ ਹੁਣ ਗਲਤੀਆਂ ਦੱਸਦਿਆਂ ਕੀ ਕੀਤੀਆਂ ਸੀ। ਪਹਿਲੀ ਗਲਤੀ ਤਾਂ ਇਹ ਹੈ ਕਿ ਬੱਚਿਆਂ ਦੀ ਵੀਡੀਓ ਆਪਾਂ ਬਿਲਕੁਲ ਵੀ ਨਹੀਂ ਪਾਉਣੀ, ਜਿਹੜੇ ਬੱਚੇ ਬਿਨਾਂ ਕੱਪੜਿਆਂ ਤੋਂ ਜਾਂ ਖੇਡ ਰਹੇ ਆ ਜਾਂ ਕਿਸੇ ਦੀ ਕੁੱਟਮਾਰ ਹੋ ਰਹੀ ਹੈ, ਐਕਸੀਡੈਂਟਲੀ ਵੀਡੀਓ ਆ, ਤਾਂ ਉਹ ਬਾਈ ਨੇ ਪਾਈ ਹੋਈ ਸੀ, ਉਹਦਾ ਕਾਪੀਰਾਈਟ ਲੱਗਿਆ ਹੋਇਆ ਸੀ। ਤੇ ਦੂਜੀ ਚੀਜ਼ ਆਉਂਦੀ ਆ ਕਿ ਕਿਸੇ ਦੀ ਵੀਡੀਓ ਚੱਕ ਕੇ ਬਿਲਕੁਲ ਵੀ ਨਹੀਂ ਪਾਉਣੀ, ਭਾਵੇਂ ਉਹ ਕੋਈ ਕਿਵੇਂ ਮਰਜ਼ੀ ਹੈ, ਕਿਸੇ ਦੀ ਮਰਜ਼ੀ ਪਾਈ ਹੋਵੇ ਵੀਡੀਓ। ਆਪਾਂ ਲਾਲਚ 'ਚ ਆ ਜਾਣਾ ਕਿ ਆਹ ਵੀਡੀਓ ਵੱਧ ਵਾਇਰਲ ਹੋ ਰਹੀ ਆ, ਤਾਂ ਕਿਸੇ ਦੀ ਵੀਡੀਓ ਫੋਟੋ ਚੱਕ ਕੇ ਨਾ ਹੀ ਪਾਓ। ਉਹ ਵੀ ਬਾਈ ਨੇ ਪਾਈ ਹੋਈ ਸੀ ਤੇ ਮੈਂ ਤੁਹਾਨੂੰ ਕਾਪੀਰਾਈਟ ਦੇ ਵੀ ਦਿਖਾ ਰਿਹਾ, ਦੋ ਬਾਈ ਨੂੰ ਕਾਪੀਰਾਈਟ ਲੱਗ ਗਏ ਸੀ, ਇੱਕ ਤਾਂ ਬੱਚੇ ਦੀ ਵੀਡੀਓ ਪਾਉਣ ਤੇ ਕਰਕੇ ਤੇ ਇੱਕ ਜਿਹੜੀ ਆ ਦੂਸਰੀ ਪਾਈ ਸੀ। ਤਾਂ ਹੁਣ ਅੱਗੇ ਗੱਲ ਇਹ ਆਉਂਦੀ ਹੈ ਕਿ ਕਈ ਸੋਚਦੇ ਆ ਕਿ ਗਾਣਾ ਲਾ ਕੇ ਵੀਡੀਓ ਪਾ ਦਈਏ, ਤਾਂ ਕਰਕੇ ਬਾਈ ਦੀ ਮੋਨੋਟਾਈਜੇਸ਼ਨ ਜਿਹੜੀ ਬੰਦ ਹੋ ਚੁੱਕੀ ਸੀਗੀ, ਬਾਈ ਦੀ ਲਿਮਟਿਡ ਓਰੀਜਨੈਲਿਟੀ ਆ ਗਈ ਸੀ। ਇੱਕ ਤਾਂ ਕਾਪੀ ਵੀਡੀਓ ਹੋ ਗਈ ਸੀ ਤੇ ਦੂਸਰੀ ਬਾਈ ਆ ਜਿਹੜਾ ਉਹ ਕਰ ਰਿਹਾ ਸੀਗਾ ਗਾਣੇ ਲਾ ਕੇ ਪਾ ਰਿਹਾ ਸੀ। ਤਾਂ ਇਦਾਂ ਦੀਆਂ ਰੀਲਾਂ ਵਗੈਰਾ ਜਿਹੜੀਆਂ ਉਹ ਨਾ ਪਾਇਆ ਕਰੋ। ਤੇ ਬਾਈ ਨੂੰ ਵੀ ਇਸ ਚੀਜ਼ ਦਾ ਜਿਹੜਾ ਹਰਜਾਨਾ ਭੁਗਤਣਾ ਪਿਆ, ਕਿਉਂਕਿ ਸਤੱਤਰ ਹਜ਼ਾਰ ਫੋਲੋਵਰ ਹੋਣ ਦੇ ਬਾਵਜੂਦ ਤੇ ਲਗਭਗ ਦੋ ਮਹੀਨੇ ਬਾਈ ਦੀ ਮੋਨੋਟਾਈਜੇਸ਼ਨ ਬੰਦ ਰਹੀ। ਦੋ ਮਹੀਨਿਆਂ ਦੇ ਵਿੱਚ ਵਧੀਆ ਕਮਾਈ ਹੋ ਸਕਦੀ ਸੀ ਬਾਈ ਨੂੰ, ਪਰ ਇਹ ਹੁਣ ਆਪਾਂ ਔਨ ਕਰਤੀ ਆ। ਤੇ ਬਾਈ ਜਿਹੜਾ ਕਿੰਨੇ ਵਜੇ ਤੁਰੇ ਸੀ ਬਾਈ?
ਵੀਰੇ ਅਸੀਂ ਸਵਾ ਦਸ ਤੁਰੇ ਸੀਗੇ, ਦੋ ਢਾਈ ਘੰਟੇ ਲੱਗ ਗਏ ਸਾਨੂੰ।
ਅੱਛਾ, ਦੋ ਢਾਈ ਘੰਟੇ। ਤੇ ਬਾਈ ਦਾ ਜਰਾ ਆਉਣ ਦਾ ਆਪਾਂ ਮੁੱਲ ਪਾ ਕੇ ਦਿੱਤਾਗਾ। ਤੇ ਬਾਈ ਦੀ ਤੁਸੀਂ ਪਹਿਲਾਂ ਦੀ ਸਿਚੁਏਸ਼ਨ ਦੇਖ ਸਕਦੇ ਹੋ ਪੇਜ ਦੀ ਤੇ ਹੁਣ ਦੀ ਦੇਖ ਸਕਦੇ ਹੋ। ਮੋਨੋਟਾਈਜੇਸ਼ਨ ਔਨ ਕਰਕੇ ਤੋਰਿਆਗਾ। ਤੇ ਕੋਈ ਐਵੇਂ ਨਾ ਹੋਵੇ ਕਿ ਕਿਸੇ ਦੇ ਗਿਲਾ ਰਹਿ ਜੇ ਮਨ ਦੇ ਵਿੱਚ ਕਿ ਬਾਈ ਸਾਡੀ ਕੋਈ ਹੱਲ ਨਹੀਂ। ਹੋ ਸਕਦਾ ਕਿ ਤੁਹਾਡੇ ਨਾਲ ਵੀ ਇਹ ਚੀਜ਼ ਹੋਈ ਹੋਵੇ। ਬਾਈ ਨੂੰ ਆਪਾਂ ਪਲੱਸ ਗਾਈਡੈਂਸ ਵੀ ਦਿੱਤੀ ਆ ਵੀ ਬਾਈ ਕੀ ਕਰਨਾ ਕੀ ਨਹੀਂ ਕਰਨਾਗਾ ਆਪਣੇ ਪੇਜ ਦੇ ਉੱਤੇ। ਤੇ ਬਾਈ ਗਾਹਾਂ ਵੀ ਹੁਣ ਜੇ ਕਿਸੇ ਨੇ ਬਾਈ ਗਾਹਾਂ ਦੱਸਣ ਜੋਗਾ ਵੀ ਹੋਊਗਾ ਕਿਸੇ ਨੂੰ ਵੀ ਬਾਈ ਆਹ ਚੀਜ਼ ਨਾ ਕਰਿਓ ਹਨਾ। ਬਾਈ ਇਹ ਇੱਕ ਜ਼ਿੰਦਗੀ ਭਰ ਦੀ ਚੀਜ਼ ਹੋ ਗਈ, ਬਾਈ ਨੂੰ ਇਸ ਚੀਜ਼ ਦੀ ਸਮਝ ਆ ਗਈ ਕਿ ਫੇਸਬੁੱਕ ਤੇ ਇਹ ਚੀਜ਼ ਕਰਨੀ ਆ, ਇਹ ਚੀਜ਼ ਨਹੀਂ ਕਰਨੀ ਆ, ਕਿਉਂਕਿ ਕੱਲੀ ਕੱਲੀ ਗੱਲ ਸਮਝਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ ਜਿਹੜੇ ਨੇ ਵੀ ਕੰਮ ਕਰਨਾ, ਕਿਉਂਕਿ ਕਈ ਵਾਰ ਆਪਾਂ ਜਿਹੜੇ ਫੇਸਬੁੱਕ ਦੀਆਂ ਪਾਲਿਸੀਆਂ ਵਗੈਰਾ ਉਹ ਨਹੀਂ ਪੜ੍ਹਦੇ, ਤਾਂ ਉਹਦੇ ਕਾਰਨ ਆਪਾਂ ਨੂੰ ਦਿੱਕਤ ਇਹ ਆਉਂਦੀ ਹੈ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਗੱਲਬਾਤ ਹੈ ਕੀ ਆ।
ਹਾਂ, ਸਹੀ ਹੈ ਵੀਰੇ।
ਤਾਂ ਹੁਣ ਬਾਈ ਨੂੰ ਆਪਾਂ ਪੂਰੀ ਗੱਲ ਸਮਝਾਈ ਆ ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੱਥੇ ਆਪਣੇ ਕੋਲ ਪਹੁੰਚਿਆ ਗਾ।
ਧੰਨਵਾਦ ਤਾਂ ਤੁਹਾਡਾ ਹੈ ਜੀ, ਜਿਹੜਾ ਸਾਡਾ ਪੇਜ ਚਲਾਤਾ ਦੁਬਾਰੇ।
ਅੱਛਾ, ਤੇ
ਦੋ ਮਹੀਨੇ ਹੋ ਗਏ ਸੀ ਰੁਕੇ ਹੋਏ ਨੇ ਜੀ।
ਠੀਕ ਆ ਜੀ।
ਹਾਂਜੀ।
ਤੇ ਦੋ ਮਹੀਨਿਆਂ ਤੋਂ ਬੰਦ ਸੀ ਬਾਈ ਦਾ, ਪੰਜ ਮਿੰਟਾਂ 'ਚ ਵਧੀਆ ਚਲੋ ਚੱਲ ਪਿਆ। ਬਹੁਤ ਬਹੁਤ ਵਧਾਈਆਂ। ਪਹਿਲੀ ਗੱਲ ਤਾਂ ਬਾਈ ਬਹੁਤ ਬਹੁਤ ਵਧਾਈਆਂ, ਤੁਹਾਡਾ ਪੇਜ ਚੱਲ ਪਿਆ, ਚਲੋ ਤੁਹਾਨੂੰ ਵਧੀਆ ਕਮਾਈ ਹੋਵੇ। ਸਤੱਤਰ ਹਜ਼ਾਰ ਫੋਲੋਵਰ ਆ, ਬਾਈ ਨੂੰ ਵੀ ਫੋਲੋ ਕਰ ਲਿਓ। ਜੇ ਤੁਹਾਡੇ 'ਚ ਕੋਈ ਪ੍ਰੋਬਲਮ ਹੈਗੀ ਆ ਤਾਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਨੰਬਰ ਆ ਜਿਹੜਾ ਉਹ ਆਪਣੀ ਬਾਇਓ ਦੇ ਵਿੱਚ ਦਿੱਤਾ ਹੋਇਆ ਪੇਜ ਦੀ, ਤੇ ਕਿਸੇ ਹੋਰ ਨੰਬਰ ਦੇ ਉੱਤੇ ਓਕੇ ਨਾ ਕਰਿਆ ਕਰੋ, ਨਾ ਹੀ ਕਮੈਂਟਾਂ 'ਚ ਆਪਣਾ ਨੰਬਰ ਵੰਡਿਆ ਕਰੋ, ਕਿਉਂਕਿ ਉਹਦੇ ਨਾਲ ਹਰਜਾਨਾ ਤੁਹਾਨੂੰ ਭੁਗਤਣਾ ਪੈ ਸਕਦਾ ਤੇ ਨਾਮ ਆਪਣਾ ਲੱਗ ਜਾਂਦਾਗਾ। ਤਾਂ ਜੇਕਰ ਨੰਬਰ ਚਾਹੀਦਾ ਤਾਂ ਫੇਸਬੁੱਕ ਦੀ ਬਾਇਓ ਦੇ ਵਿੱਚ ਦਿੱਤਾ ਹੋਇਆਗਾ।